ਵਡਹੰਸ ਕੀ ਵਾਰ ਮਹੱਲਾ ਚੌਥਾ। ਲਲਾਂ ਬਹਿਲੀਮਾ ਕੀ ਧੁਨ ਗਾਵਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸਬਦ ਰਤੇ ਵਡ ਹੰਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਆਪ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਵਡਹੰਸ ਦੀ ਵਾਰ ਲਿਖਾਉਂਦੇ ਹਨ ਭਾਈ ਗੁਰਦਾਸ ਦੇ ਪਾਸੋਂ। ਇਸ ਵਾਰ ਦੇ ਅੰਦਰ ਵਾਰ ਨੌ ਜਸ ਦਾ ਹੈ, ਵਾਰ ਨੌ ਦੋ ਸੂਰਮਿਆਂ ਦੇ ਮੁਕਾਬਲੇ ਦਾ ਹੈ, ਜਿੱਥੇ ਵਾਰ ਚੱਲਣ ਵਿਵੇਕ ਦਾ ਤੇ ਮੋਹ ਦੇ ਵਾਰ ਆਪੋ ਵੀ ਚੱਲਣਗੇ, ਮੁਕਾਬਲਾ ਹੋਵੇਗਾ, ਗੁਰਮੁਖਾਂ ਦੀ ਜਿੱਤ ਹੋਵੇਗੀ, ਮਨਮੁਖਾਂ ਦੀ ਹਾਰ ਹੋਵੇਗੀ। ਐਸੀ ਇਹ ਵਾਰ ਮਹਾਰਾਜ ਸਾਹਿਬ ਉਚਾਰਨ ਕਰਦੇ ਹੈ। ਮਹੱਲਾ ਚੌਥਾ, ਵਾਰ ਦੇ ਨਾਲ ਜਿਹੜੀ ਪਾਤਸ਼ਾਹੀ ਦਾ ਮਹੱਲਾ ਆਵੇ ਉਸ ਪਾਤਸ਼ਾਹ ਦੀਆਂ ਸਾਰੀਆਂ ਪੌੜੀਆਂ ਹੁੰਦੀਆਂ ਹਨ। ਵਾਰ ਨਾਮ ਪੌੜੀਆਂ ਦਾ ਹੈ। ਪਹਿਲਾਂ ਕੱਲੀਆਂ ਹੀ ਪੌੜੀਆਂ ਹੁੰਦੀਆਂ, ਜਿਵੇਂ ਬਸੰਤ ਦੀ ਵਾਰ ਸੀ। ਫਿਰ ਸਤਿਗੁਰੂ ਜੀ ਨੇ ਸ਼ਲੋਕ ਤੇ ਮਹੱਲੇ ਪ੍ਰਕਰਨ ਮੇਲ ਮੇਲ ਕੇ ਨਾਲ ਲਿਖੇ ਹਨ। ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਪੁੱਛਿਆ ਸੀ ਕਿ ਹਜ਼ੂਰ ਸਾਨੂੰ ਬਾਣੀ ਰਚਣ ਦੀ ਆਗਿਆ ਹੈ? ਤਾਂ ਆਪ ਨੇ ਕਿਹਾ ਸੀ ਬਾਣੀ ਬਹੁਤ ਰਚੀ ਗਈ ਹੈ, ਨੌਵੇਂ ਸਰੀਰ 'ਚ ਸੀਸ ਦੇ ਕੇ ਇਹ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੜ੍ਹੇਗੀ। ਇਹ ਬਚਨ ਮਹਾਰਾਜ ਜੀ ਨੇ ਕੀਤੇ। ਉਹ ਫਿਰ ਦਸਵੇਂ ਸਾਲ ਸੱਚੇ ਪਾਤਸ਼ਾਹ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੀਰਮਲ ਤੋਂ ਮੰਗੇ ਜਾ ਕੇ ਦਸਵੇਂ ਪਾਤਸ਼ਾਹ ਨੇ, ਧੀਰਮਲ ਨੇ ਕਿਹਾ ਗੁਰੂ ਅਰਜਨ ਸਾਹਿਬ ਜੀ ਦੀ ਗੱਦੀ ਦੇ ਮਾਲਕ ਹਨ ਦਸਵੇਂ ਥਾਂ, ਉਹਨਾਂ ਨੇ ਆਪ ਸਰੂਪ ਰਚਿਆ ਸੀ, ਆਪ ਨਵਾਂ ਕਿਉਂ ਨਹੀਂ ਰਚ ਲੈਂਦੇ? ਇਹ ਸੁਣ ਕੇ ਮਹਾਰਾਜ ਨਵਾਂ ਉਚਾਰਿਆ ਸੀ ਸਰੂਪ, ਉਹ ਦਸਵੇਂ ਸਾਹਿਬ ਵਾਲੀ ਬੀੜ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਦਸਮ ਪਾਤਸ਼ਾਹ ਜੀ ਨੇ ਇਹ ਦਸਵੀਂ ਬੀੜ ਫਿਰ ਸਾਰੇ ਸੰਸਾਰ ਵਿੱਚ ਫੈਲਾਉਣਾ ਕੀਤੀ। ਗੁਰਤਾ ਗੱਦੀ ਵੀ ਇਸ ਲਈ ਤਾਂ ਹੀ ਮਹਾਰਾਜ ਜੀ ਹਜ਼ੂਰ ਸਾਹਿਬ ਜਾ ਕੇ ਬਖਸ਼ੀ ਹੈ। ਇਸ ਰੂਪ ਦੇ ਅੰਦਰ ਮਹਾਰਾਜ ਸਾਹਿਬ ਛੇਵੇਂ ਪਾਤਸ਼ਾਹ ਨੇ ਕਿਹਾ, ਪੰਜਵੇਂ ਪਾਤਸ਼ਾਹ ਨੇ ਕਿ ਤੁਸੀਂ ਨੌ ਧੁਨਾਂ ਸੂਰਮਿਆਂ ਦੀਆਂ ਵਾਰ ਦੇ ਬਾਰਾਂ ਵਿੱਚ ਚੜਾਉਣੀਆਂ। ਉਹ ਸਾਧ ਸੰਗਤ ਜੀ ਪਹਿਲੀ ਵਾਰ ਮਾਝ ਦੀ ਵਿੱਚ ਧੁਨ ਹੈ, ਦੂਜੀ ਗੂਜਰੀ, ਦੂਜੀ ਦੂਸਰੀ ਗੌੜੀ ਦੀ ਦੂਜੀ ਵਾਰ 'ਚ ਹੈ, ਤੀਜੀ ਆਸਾ ਦੀ ਵਾਰ 'ਚ ਧੁਨ ਆਈ ਹੈ, ਚੌਥੀ ਗੂਜਰੀ ਦੀ ਦੂਜੀ ਵਾਰ ਪਹਿਲੀ ਵਾਰ 'ਚ ਆਈ ਹੈ, ਪੰਜਵੀਂ ਇਹ ਸਾਧ ਸੰਗਤ ਜੀ ਬੜਹੰਸ ਵਿੱਚ ਆ ਰਹੀ ਹੈ। ਅਕਾਲ ਤਖਤ ਰਚ ਕੇ ਗੁਰੂ ਸਾਹਿਬ ਸੂਰਮਿਆਂ ਦੀਆਂ ਵਾਰਾਂ ਸੁਣ ਕੇ ਆਗਿਆ ਕੀਤੀ ਇਸ ਬਾਣੀ ਨੂੰ ਇਹਨਾਂ ਧੁਨਾਂ ਦੇ ਉੱਤੇ ਗਾਉਣਾ, ਇਹ ਆਗਿਆ ਦਿੱਤੀ ਹੈ ਮਹਾਰਾਜ ਜੀ ਨੇ। ਚਾਰ ਧੁਨਾਂ ਮਹਾਰਾਜ ਦੇ ਅਗਲੇ ਹਿੱਸੇ 'ਚ ਆਉਣਗੀਆਂ, ਪੰਜ ਧੁਨਾਂ ਪਹਿਲਾਂ ਆਦਿ ਦੇ ਹਿੱਸੇ 'ਚ ਆਈਆਂ ਹਨਗੀਆਂ। ਅੱਗੇ ਰਾਮਕਲੀ ਦੀ ਵਾਰ 'ਚ ਆਵੇਗੀ, ਦੂਜੀ ਸਾਰੰਗ ਦੀ ਵਾਰ 'ਚ ਆਵੇਗੀ, ਤੀਜੀ ਮਦਾਰ ਦੀ ਵਾਰ 'ਚ ਆਵੇਗੀ, ਚੌਥੀ ਕਾਨੜੇ ਦੀ ਵਾਰ 'ਚ ਆਵੇਗੀ। ਇਹ ਚਾਰ ਧੁਨਾਂ ਆਉਣਗੀਆਂ ਅੱਗੇ। ਇਹ ਉਹ ਨੌ ਧੁਨਾਂ ਇਹ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਨੂੰ ਚੜਾਉਣਾ ਕੀਤੀਆਂ ਹਨ। ਹੁਣ ਮਹਾਰਾਜ ਸਾਹਿਬ ਜੀ ਉਹ ਧੁਨੀ ਲਿਖਦੇ, ਲਲਾ ਬਹਿਲੀਮਾ ਕੀ ਬਾਰ ਕੀ ਧੁਨ ਗਾਵਣੀ। ਲਲਾ ਬਹਿਲੀਮਾ ਦੀ ਧੁਨ ਗਾਉਣੀ। ਇਹ ਲਲਾ ਤੇ ਬਹਿਲੀਮਾ ਦੋਵੇਂ ਇੱਕ ਰਾਜੇ ਦੇ ਪੁੱਤਰ ਸਨ। ਜਿਸ ਵੇਲੇ ਇਹਨਾਂ ਦਾ ਪਿਤਾ ਗੁਜ਼ਰ ਗਿਆ, ਉਸ ਵੇਲੇ ਨੇ ਰਾਜ ਆਪੋ ਆਪਣਾ ਵੰਡ ਲਿਆ। ਲਲਾ ਨੇ ਜਿਹੜਾ ਉੱਚਾ ਇਲਾਕਾ ਸੀ ਲੈ ਲਿਆ ਤੇ ਬਹਿਲੀਮਾ ਨੇ ਨੀਵਾਂ ਇਲਾਕਾ ਜਿਸ ਵਿੱਚ ਨਹਿਰਾਂ ਸਨ, ਕੂਲਾਂ ਸਨ ਪਾਣੀ ਦੀਆਂ, ਉਹ ਇਹਦੇ ਹਿੱਸੇ 'ਚ ਆਇਆ। ਦੋਵੇਂ ਰਾਜ ਕਰਦੇ ਰਹੇ। ਰਾਜ ਕਰਦੇ ਇੱਕ ਵਾਰੀ ਐਸਾ ਸਮਾਂ ਹੋਇਆ ਕਿ ਵਰਖਾ ਹੋਈ ਨਾ, ਕਾਲ ਪੈ ਗਿਆ। ਸਾਰਾ ਜਿਹੜਾ ਲਲਾ ਦਾ ਇਲਾਕਾ ਸੀ ਉਹਦੇ ਵਿੱਚ ਕਿਤੇ ਨਹਿਰ ਦਾ ਪ੍ਰਬੰਧ ਨਹੀਂ ਸੀ। ਇਸ ਕਰਕੇ ਕਾਲ ਨਾਲ ਲੋਕ ਬਹੁਤ ਦੁਖੀ ਹੋਏ। ਅੰਨ ਵੱਲੋਂ ਤੰਗ ਆ ਕੇ ਲਲਾ ਨੂੰ ਕਿਹਾ ਕਿ ਲਲਾ, ਤੇਰੇ ਦੇਸ਼ ਵਿੱਚ ਪਰਜਾ ਸਾਰੀ ਭੁੱਖੀ ਮਰ ਰਹੀ ਹੈ, ਕੋਈ ਪਾਣੀ ਦਾ ਇੰਤਜ਼ਾਮ ਕਰ। ਉਸ ਵੇਲੇ ਇਹ ਲਲਾ ਨੂੰ ਬਹਿਲੀਮਾ ਜਿਹੜਾ ਵੱਡਾ ਭਰਾ ਸੀ ਉਹਦੇ ਅੱਗੇ ਬੇਨਤੀ ਕੀਤੀ ਕਿ ਮੈਨੂੰ ਪਾਣੀ ਦੇ ਨਹਿਰਾਂ ਦੇ ਵਿੱਚੋਂ, ਨਹਿਰ ਕੱਢ ਦੇ ਮੇਰੇ ਇਲਾਕੇ ਵਿੱਚ, ਤੇ ਮੈਂ ਤੈਨੂੰ ਛੇਵਾਂ ਹਿੱਸਾ ਦਿਆ ਕਰਾਂਗਾ ਅਨਾਜ ਦਾ। ਇਹ ਸੁਣ ਕੇ ਬਹਿਲੀਮਾ ਨੇ ਇਹਨੂੰ ਨਹਿਰ ਦੇ ਦਿੱਤੀ। ਨਹਿਰ ਦੇ ਨਾਲ ਜਦੋਂ ਆਨੇ ਨੂੰ ਪਕਾ ਲਿਆ, ਉਸ ਵੇਲੇ ਸਾਧ ਸੰਗਤ ਜੀ ਮੁੱਕਰ ਗਿਆ, ਕਹਿੰਦਾ ਮੈਂ ਤਾਂ ਨਹੀਂ ਦੇਣਾ ਤੈਨੂੰ ਹਿੱਸਾ। ਫਿਰ ਬਹਿਲੀਮਾ ਨੇ ਸੋਚਿਆ ਵੀ ਇਹ ਪਰਨ ਕਰਕੇ ਮੁੱਕਰ ਚੁੱਕਾ, ਇਹਨੂੰ ਦੰਡ ਦਿੱਤੇ ਬਿਨਾਂ ਠੀਕ ਨਹੀਂ ਆਉਣਾ। ਬਹਿਲੀਮਾ ਨੂੰ ਯੁੱਧ ਕੀਤਾ, ਲਲਾ ਨੂੰ ਵੀ ਯੁੱਧ ਕੀਤਾ। ਦੋਹਾਂ ਸੂਰਮਿਆਂ ਦਾ ਜੰਗ ਹੁੰਦਿਆਂ ਅਖੀਰ ਪਾਪ ਦੀ ਹਾਰ ਹੁੰਦੀ ਹੈ। ਇਹ ਪਾਪ ਕਰਨ ਵਾਲਾ ਹੋਣੇ ਕਰਕੇ ਆਪਣੇ ਨੇਮ ਧਰਮ ਤੋਂ ਹਿੱਲਿਆ ਜਾਣ ਕੇ ਲਲਾ ਦੀ ਹਾਰ ਹੋਈ ਜੰਗ ਵਿੱਚ। ਮੈਦਾਨ ਵਿੱਚ ਬਹਿਲੀਮਾ ਨੂੰ ਪਕੜ ਲਿਆ, ਪਕੜ ਕੇ ਛੇ ਮਹੀਨੇ ਕੈਦ ਰੱਖਿਆ। ਕੈਦ ਰੱਖਣ ਤੋਂ ਫਿਰ ਇਸ ਨੂੰ ਮਾਫੀ ਮੰਗੀ। ਕਹਿਣ ਲੱਗਾ ਵੀ ਮੈਂ ਭੁੱਲ ਗਿਆ ਭਰਾ, ਮੈਂ ਛੇਵਾਂ ਹਿੱਸਾ ਤੇਰਾ ਦਿਆ ਕਰਾਂਗਾ ਤੇ ਮੈਨੂੰ ਕੈਦ ਚੋਂ ਰਿਹਾ ਕਰ। ਬਹਿਲੀਮਾ ਨੇ ਧਰਮ ਕੀਤਾ, ਛੇਵਾਂ ਹਿੱਸਾ ਹੀ ਅਨਾਜ ਦਾ ਲਿਆ, ਸਾਰਾ ਰਾਜ ਨਹੀਂ ਸਾਂਭਿਆ ਤੇ ਛੇਵਾਂ ਹਿੱਸਾ ਲੈ ਕੇ ਬਾਕੀ ਦਾ ਰਾਜ ਉਹਨੂੰ ਸੰਭਾਲ ਦਿੱਤਾ। ਇਹ ਬਹਿਲੀਮਾ ਨੇ ਧਰਮ ਕੀਤਾ ਸੀ। ਗੁਰੂ ਹਰਗੋਬਿੰਦ ਸਾਹਿਬ ਦੇ ਇਹ ਵਾਰ ਜਿਹੜੀ ਬਹਿਲੀਮਾ ਤੇ ਲਲਾ ਦੀ ਗਾਈ ਸੀ ਢਾਡੀਆਂ ਨੇ, ਸਤਿਗੁਰਾਂ ਦੇ ਪਸੰਦ ਆ ਗਈ। ਅਬਦੁੱਲਾ ਤੇ ਨੱਥਾ ਦੋ ਢਾਡੀ ਮਹਾਰਾਜ ਦੇ ਬਾਰ ਪਾਸ ਬਾਰਾਂ ਸੁਣਾਇਆ ਕਰਦੇ। ਭਾਈ ਗੁਰਦਾਸ ਸਾਹਿਬ ਦੇ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰਤਾਰਪੁਰ ਵਾਲੇ ਅਕਾਲ ਤਖਤ ਸਾਹਿਬ ਵਿੱਚ ਪ੍ਰਕਾਸ਼ ਕਰਕੇ ਧੁਨਾਂ ਮਾਰਨ ਚੜਾਈਆਂ ਸਨ ਛੇਵੇਂ ਪਾਤਸ਼ਾਹ ਨੇ। ਉਹ ਇਹ ਧੁਨ ਹੈ ਸਾਧ ਸੰਗਤ ਜੀ। ਪੰਜ ਤੁਕੀ ਪੌੜੀ ਆਵੇਗੀ। ਇਸੇ ਪ੍ਰਕਾਰ ਇਸ ਵਾਰ ਦੀ ਧੁਨੀ ਦੀਆਂ ਪੌੜੀਆਂ ਇਸ ਪ੍ਰਕਾਰ ਲਲਾ ਤੇ ਬਹਿਲੀਮਾ ਦੀਆਂ ਸੁਣੋ। ਕਾਲ ਲਲਾ ਦੇ ਦੇਸ਼ ਦਾ ਖੋਇਆ ਬਹਿਲੀਮਾ। ਬਹਿਲੀਮਾ ਨੇ ਲਲਾ ਦੇ ਦੇਸ਼ ਦਾ ਕਾਲ ਮੇਟਣਾ ਕੀਤਾ। ਹਿੱਸਾ ਛਟਾ ਮਨਾ ਕੇ ਜਲ ਨਹਿਰੋਂ ਦੀਮਾ, ਛੇਵਾਂ ਹਿੱਸਾ ਮਨਾ ਕੇ ਜਲ ਨਹਿਰ ਚੋਂ ਦੇ ਦਿੱਤਾ ਇਸ ਨੂੰ। ਤੇ ਫਿਰਾ ਹੂਨ ਹੋਏ ਲਲਾ ਨੇ। ਲਲਾ ਮੁੱਕਰ ਗਿਆ, ਕਹਿੰਦਾ ਮੈਂ ਤੈਨੂੰ ਕੁਛ ਨਹੀਂ ਦੇਣਾ। ਰਣ ਮੰਡਿਆ ਧੀਮਾ, ਧੀਮਾ ਹੋ ਕੇ ਰਣ ਨੂੰ ਮੰਡਿਆ ਤੇ ਉਸ ਵੇਲੇ ਭੇੜ ਦੋਹਾਂ ਦੇ ਸੇ ਮੱਚਿਆ, ਸੱਟ ਪਈ ਅਜੀਮਾ। ਦੋਹਾਂ ਤਰਫਾਂ ਤੋਂ ਭੇੜ ਮੱਚਦਾ, ਬੜੀਆਂ ਚੋਟਾਂ ਪਈਆਂ। ਅਖੀਰ ਸਿਰ ਲੱਥੇ ਡਿੱਗੇ ਖੇਤ ਵਿੱਚ ਜਿਉਂ ਬਾਹਣ ਟੀਮਾ। ਖੇਤ ਲੱਥ ਕੇ ਸਿਰ ਐਂ ਡਿੱਗੇ ਸੂਰਮਿਆਂ ਦੇ ਜਿਸ ਨਾਲ ਕੱਟੇ ਹੋਏ ਜਿਵੇਂ ਬਾਹਣ ਦੀਆਂ ਢੀਮਾਂ ਪਈਆਂ ਹੁੰਦੀਆਂ। ਇਸ ਪ੍ਰਕਾਰ ਸਾਧ ਸੰਗਤ ਜੀ ਜੰਗ ਹੋਇਆ ਇਹਨਾਂ ਦਾ। ਉਹ ਜੰਗ ਹੋਣ ਤੋਂ ਬਾਅਦ ਇਸ ਨੂੰ ਕੈਦ ਕਰ ਲਿਆ। ਕੈਦ ਕਰਨ ਤੋਂ ਬਾਅਦ ਇਹਨੂੰ ਛੇਵਾਂ ਹਿੱਸਾ ਜਦੋਂ ਮੰਨਿਆ, ਉਸ ਵੇਲੇ ਇਹਨੂੰ ਛੱਡਤਾ, ਇਹਦਾ ਰਾਜ ਇਹਨੂੰ ਦੇਤਾ, ਛੇਵਾਂ ਹਿੱਸਾ ਲੈ ਲਿਆ ਬਹਿਲੀਮਾ ਨੇ। ਇਹ ਧਰਮ ਕੀਤਾ ਸੀ। ਇਹ ਧਰਮ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਪਸੰਦ ਆਈ ਕਿ ਮਹਾਰਾਜ ਨੇ ਆਗਿਆ ਦਿੱਤੀ, ਇਹ ਵਡਹੰਸ ਦੀ ਵਾਰ ਵਿੱਚ ਭਾਈ ਇਹ ਲਲਾ ਤੇ ਬਹਿਲੀਮਾ ਦੀ ਧੁਨੀ ਗਾਇਆ ਕਰੋ। ਇਹ ਸਤਿਗੁਰੂ ਜੀ ਨੇ ਆਗਿਆ ਦੇ ਦਿੱਤੀ। ਇਹ ਪੌੜੀ ਹੈ ਪੰਜ ਤੁਕੀ। ਇਸੇ ਪ੍ਰਕਾਰ ਇਹ ਪੰਜ ਤੁਕੀਆਂ ਪੌੜੀਆਂ ਮਹਾਰਾਜ ਵਡਹੰਸ ਦੀ ਵਾਰ ਦੀਆਂ। ਤੂੰ ਆਪੇ ਹੀ ਆਪ ਆਪ ਹੈ, ਆਪ ਕਾਰਨ ਕੀਆ, ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨ ਬੀਆ, ਤੂੰ ਕਰਨ ਕਾਰਨ ਸਮਰੱਥ ਹੈ, ਸੋ ਤੂੰ ਕਰੇ ਸੋ ਥੀਐ, ਤੂੰ ਅਣ ਮੰਗਿਆ ਦਾਨ ਦੇਵਨਾ ਸਭਨਾ ਹੈ ਜੀਐ, ਸਭ ਆਖੋ ਸਤਿਗੁਰ ਵਾਹ ਵਾਹ, ਜਿਨ ਦਾਨ ਹਰ ਨਾਮ ਮੁਖ ਦੀਆ। ਇਹ ਪੰਜ ਤੁਕੀਆਂ ਪੌੜੀਆਂ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤੀਆਂ ਹਨਗੀਆਂ। ਇਸ ਪ੍ਰਕਾਰ ਸਾਧ ਸੰਗਤ ਜੀ, ਐਵੇਂ ਲਲਾ ਲਾਲਚੀ ਕੌਣ ਹੈ? ਪਦਾਰਥਾਂ ਦੇ ਲਾਲਚ ਕਰਨ ਵਾਲਾ ਮੋਹ ਰਾਜਾ ਹੈ। ਤੇ ਬਹਿਲੀਮਾ ਕੌਣ ਹੈ? ਮਾਇਆ ਨੂੰ ਲੀ ਲੈ ਕਰਕੇ ਜਿਹੜਾ ਬਹਿ ਇਸਤਤ ਕਰਨ ਵਾਲਾ ਉਹ ਕੌਣ ਹੈ? ਵਿਵੇਕ। ਮਾਇਆ ਨੂੰ ਲੈ ਕਰਕੇ ਹਿਰਦੇ ਦੇ ਵਿੱਚੋਂ ਮੇਟ ਕਰਕੇ ਬਹਿ ਇਸਤਤ ਹੋਣ ਵਾਲਾ ਜੋ ਵਿਵੇਕ ਹੈ, ਉਹ ਬਹਿਲੀਮਾ ਵਿਵੇਕ ਹੈ ਤੇ ਲਲਾ ਲਾਲਚ ਨੂੰ ਪੈਦਾ ਕਰਨ ਵਾਲਾ ਮੋਹ ਹੈ। ਇਹਨਾਂ ਦੋਹਾਂ ਦਾ ਆਪੋ ਵਿੱਚ ਹੀ ਸੰਵਾਦ ਆਵੇਗਾ, ਜੰਗ ਆਵੇਗਾ, ਮੋਹ ਦੀ ਹਾਰ ਆਵੇਗੀ ਤੇ ਵਿਵੇਕ ਦੀ ਜਿੱਤ ਆਵੇਗੀ। ਇਹ ਧੁਨ ਤੇ ਸੁੰਦਰ ਗਾਉਣਾ ਕਰੀਏ ਵਾਰ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸਬਦ ਰਤੇ ਵਡ ਹੰਸ ਹੈ।
ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਤੀਜੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬਿਰਾਜਮਾਨ ਹਨ। ਸਿੱਖ ਸੰਗਤਾਂ ਦਰਸ਼ਨ ਕਰਕੇ ਪ੍ਰਸੰਨ ਹੁੰਦੀਆਂ ਹਨ। ਮਿਲ ਕੇ ਸਿੱਖ ਸੰਗਤਾਂ ਜਿਵੇਂ ਭੌਰੇ ਕਵਲ ਫੁੱਲ ਦੇ ਉੱਤੇ ਮੋਹਿਤ ਹੋ ਕੇ ਖੁਸ਼ਬੂ ਲੈਂਦੇ ਹੈ, ਐ ਗੁਰੂ ਚਰਨਾਂ ਕਮਲਾਂ ਦੇ ਭੌਰੇ ਗੁਰਸਿੱਖ ਸਤਿਗੁਰਾਂ ਤੋਂ ਭਗਤੀ ਰੂਪ ਮਹਿਕ ਪ੍ਰਾਪਤ ਕਰ ਰਹੇ, ਪ੍ਰੀਤ ਰੂਪ ਖੁਸ਼ਬੂ ਲੈ ਰਹੇ ਹੈ। ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸ ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ ਵਡਹੰਸ ਕੌਣ ਹੁੰਦਾ ਹੈ? ਵੱਡਾ ਹੰਸ ਪਰਮਹੰਸ ਜੀ ਨੂੰ ਕਹਿੰਦੇ ਹੈ। ਕਈ ਤਾਂ ਸਿਰ ਮੂੰਹ ਮਨਾਉਣ ਵਾਲਿਆਂ ਨੂੰ ਪਰਮਹੰਸ ਕਹਿੰਦੇ ਹੈ, ਪਰ ਵਡਹੰਸ ਸਾਹਿਬ ਸਿੰਘ ਜੀ ਪਰਮਹੰਸ ਹੁੰਦਾ ਹੈ। ਹੰਸ ਦਾ ਪਾਣੀ ਤੇ ਦੁੱਧ ਨੂੰ ਵੱਖੋ ਵੱਖ ਕਰਦਾ ਹੈ ਤੇ ਪਰਮਹੰਸ ਹੁੰਦਾ ਉਹ ਜਿਹੜਾ ਤਤ ਮਿੱਥਿਆ ਦਾ ਵਿਵੇਚਨ ਕਰੇ, ਦੁੱਧ ਨੂੰ ਦੀ ਨਿਆਈ ਵਾਹਿਗੁਰੂ ਜੋ ਸੱਚੇ ਆਨੰਦ ਰੂਪ ਹੈ ਉਹਨੂੰ ਗ੍ਰਹਿਣ ਕਰੇ, ਅਸਰਜਨ ਦੁੱਖ ਰੂਪ ਜੋ ਮਾਇਆ ਹੈ ਉਹਦਾ ਤਿਆਗ ਕਰੇ ਪਾਣੀ ਦੀ ਨਿਆਈ। ਉਹ ਪਰਮਹੰਸ ਹੁੰਦੇ ਹਨ। ਉਹਨਾਂ ਦੇ ਲੱਖਣ ਗੁਰੂ ਸਾਹਿਬ ਜੀ ਉਚਾਰਨ ਕਰਦੇ ਆ। ਹੁਣ
ਸਬਦ ਰਤੇ ਵਡ ਹੰਸ ਹੈ।
ਇਹ ਭਾਈ ਜੋ ਗੁਰੂ ਸਾਹਿਬ ਦੇ ਸ਼ਬਦ ਵਿੱਚ ਰੰਗੇ ਹੋਏ ਹੈ, ਉਹ ਬੜ ਹੰਸ ਪਰਮਹੰਸ ਤੱਤ ਵਿੱਚ ਬ੍ਰਹਮ ਗਿਆਨੀ ਹਨ
ਸਚ ਨਾਮ ਉਰ ਧਾਰ।
ਅਤੇ ਸੱਚੇ ਨਾਮ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਰੰਗੇ ਹੋਏ ਵਡਹੰਸ ਪਰਮਹੰਸ ਤੱਤ ਵੇਤੇ ਹਨ। ਸੱਚ ਨਾਮ ਔਰ ਧਾਰ ਜਿਹਨਾਂ ਨੂੰ ਸੱਚੇ ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਵਸਾਇਆ ਹੋਇਆ ਹੈ।
ਸੱਚ ਸੰਗ ਰਹੈ ਸਦ ਸੱਚ ਰਹੈ।
ਸੱਚੇ ਨੂੰ ਸਦਾ ਸੰਗ੍ਰਹਿ ਇਕੱਤਰ ਕਰਦੇ ਹੈ, ਸਦਾ ਸੱਚੇ ਦੇ ਵਿੱਚ ਹੀ ਰਹਿੰਦੇ ਹਨ।
ਸੱਚੈ ਨਾਮ ਪਿਆਰ।
ਸੱਚੇ ਨਾਮ ਵਿੱਚ ਜਿਹਨਾਂ ਦਾ ਪਿਆਰ ਲੱਗਾ ਹੈ, ਸੱਚੇ ਦਾ ਜਿਹੜਾ ਸਰਵਣ ਕਰਨਾ ਹੈ ਇਹ ਇਕੱਤਰ ਕਰਦੇ ਹਨਗੇ। ਸੱਚੇ ਦਾ ਜਿਹੜਾ ਮੰਨਣ ਕਰਨਾ ਹੈ ਉਹ ਸਦਾ ਸੱਚੇ ਦੇ ਮੰਨਣ 'ਚ ਰਹਿੰਦੇ ਹੈ ਅਤੇ ਸੱਚੇ ਦਾ ਜੋ ਨਿਧਿਆਸਨ ਕਰਨਾ ਹੈ ਇਹ ਸੱਚੇ ਨਾਮ ਵਿੱਚ ਪਿਆਰ ਹੈ, ਕਮਾਈ ਕਰਦੇ ਹਨ।
ਸਦਾ ਨਿਰਮਲ ਮੈਲ ਨਾ ਲੱਗਈ।
ਸਦਾ ਉਹ ਤੱਤ ਦਾ ਸੋਧਨ ਕਰਕੇ ਨਿਰਮਲ ਸਰੂਪ ਨੂੰ ਪ੍ਰਾਪਤ ਹੋਏ, ਉਜਲ ਸਰੂਪ ਨੂੰ। ਉਹਨਾਂ ਨੂੰ ਮਾਇਆ ਵਿਦਿਆ ਦੀ ਪਾਪਾਂ ਦੀ ਮੈਲ ਨਹੀਂ ਲੱਗਦੀ ਹੈ।
ਨਜ਼ਰ ਕੀਤੀ ਕਰਤਾਰ।
ਕਰਤਾਰ ਅਕਾਲ ਪੁਰਖ ਨੇ ਤੇ ਨਜ਼ਰ ਕਿਰਪਾ ਦ੍ਰਿਸ਼ਟੀ ਕੀਤੀ ਹੋਈ ਹੈ।
ਨਾਨਕ ਹਉ ਤਿਨ ਕੈ ਬਲਿਹਾਰਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੀ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ
ਜੋ ਅਨਦਿਨ ਜਪਹਿ ਮੁਰਾਰ।
ਜੋ ਰਾਤ ਦਿਨੇ ਮੁਰ ਆਦਿਕਾਂ ਦਾ ਅਰੀ ਜੋ ਸਰਗੁਣ ਸਰੂਪ ਧਾਰ ਕੇ ਈਸ਼ਵਰ ਹੈ ਉਹ ਉਸ ਨੂੰ ਜਪਦੇ ਹੈ। ਮੋਹ ਆਦਿਕਾਂ ਦਾ ਅਰੀ ਜੋ ਬਿਰਤੀ ਦੇ ਅਰੂੜ ਹੋ ਕੇ ਚੇਤਨ ਮੋਹ ਆਦਿਕਾਂ ਦੀ ਨਿਵਰਤੀ ਕਰਨ ਵਾਲਾ ਹੈ, ਜੋ ਉਸ ਪਰਮੇਸ਼ਰ ਨੂੰ ਜਪਦੇ ਹਨ।
ਮਹੱਲਾ ਤੀਜਾ। ਮੈਂ ਜਾਣਿਆ ਵਡ ਹੰਸ ਹੈ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਪਾਸ ਇੱਕ ਪਰਮਹੰਸ ਆਪਣੇ ਆਪ ਨੂੰ ਕਹਾਉਣ ਵਾਲਾ ਵਿਰਕਤ ਆਇਆ ਸੀ। ਉਹ ਦੰਭੀ ਪੁਰਖ ਮਹਾਰਾਜ ਸਾਹਿਬ ਦੇ ਪਾਸ ਬੈਠ ਗਿਆ। ਗੁਰੂ ਸਾਹਿਬ ਨੇ ਸਤਿਕਾਰ ਕੀਤਾ। ਅੰਤਰਜਾਮੀ ਸਤਿਗੁਰੂ ਜੀ ਸਤਿਕਾਰ ਕਰਕੇ ਉਸ ਦਾ ਸਿੰਘਾਸਨ ਤੋਂ ਉੱਠ ਕਰਕੇ ਸਿਮਰਨਾ ਸਿੰਘਾਸਨ ਤੇ ਕਪੂਰੀਆਂ ਸੁੱਚਿਆਂ ਕਪੂਰਿਆਂ ਦਾ ਸਤਿਗੁਰਾਂ ਦਾ ਸਿਮਰਨਾ ਸੀ, ਉਹ ਸਿਮਰਨੇ ਨੂੰ ਆਖ ਕੇ ਮਹਾਰਾਜ ਜੀ ਇੱਧਰ ਉੱਧਰ ਵਿਚਰਨ ਲੱਗ ਗਏ ਤੇ ਸਿੱਖ ਸੰਗਤਾਂ ਵੀ ਪ੍ਰੇਮ ਨਾਲ ਬੈਠੀਆਂ ਦਰਸ਼ਨ ਕਰ ਰਹੀਆਂ। ਗਰੀਬ ਨਵਾਜ਼ ਵਿਚਰਦਿਆਂ ਨੂੰ ਵੇਖ ਕੇ ਪਰਮਹੰਸ ਨੇ ਸੋਚਿਆ ਵੀ ਇਹ ਜਿਹੜਾ ਸਿਮਰਨਾ ਮਹਾਰਾਜ ਦਾ ਇਹ ਬਹੁਤ ਕਈ ਹਜ਼ਾਰਾਂ ਦੀ ਕੀਮਤ ਦਾ ਹੈ, ਇਹ ਜੇ ਰੱਖ ਲਈਏ ਕੋਲੇ ਤਾਂ ਚੰਗਾ ਹੈ। ਇਉਂ ਜਾਣ ਕੇ ਮਹਾਰਾਜ ਵੱਲੋਂ ਥੋੜ੍ਹਾ ਜਿਹਾ ਚਿਹਰਾ ਜਿਹਾ ਪਾਸੇ ਕਰਕੇ ਨਾ, ਗੁਰੂ ਸਾਹਿਬ ਤਾਂ ਅੰਤਰਜਾਮੀ ਹੈ, ਉਹਨਾਂ ਤੋਂ ਸਿਮਰਨਾ ਚੱਕ ਕੇ ਲੁਕੋ ਕੇ ਆਪਦੇ ਆਸਣ ਦੇ ਹੇਠਾਂ ਰੱਖ ਲਿਆ। ਜਦੋਂ ਆਸਣ ਦੇ ਹੇਠਾਂ ਰੱਖ ਲਿਆ, ਗੁਰੂ ਮਹਾਰਾਜ ਸਾਹਿਬ ਜੀ ਆ ਕੇ ਬੈਠ ਗਏ ਫਿਰ ਸਿੰਘਾਸਨ ਤੇ। ਜਦੋਂ ਬੈਠ ਗਏ ਮਹਾਰਾਜ ਕਹਿੰਦੇ ਭਾਈ ਸਾਡਾ ਸਿਮਰਨਾ ਸੀ ਇੱਥੇ, ਅੰਤਰਯਾਮੀ ਸਤਿਗੁਰੂ ਸਾਹਿਬ ਕੋ ਜਾਣਦੇ ਹੈ। ਸਿੱਖ ਸੰਗਤਾਂ ਨੂੰ ਸੰਸਾ ਪੈ ਗਿਆ ਵੀ ਮਹਾਰਾਜ ਸਿਮਰਨਾ ਕਿਨ ਚੁਰਾ ਲਿਆ। ਸਾਰਿਆਂ ਨੂੰ ਵੇਖਣ ਲੱਗੇ ਵੀ ਤੇਰੇ ਕੋਲੇ ਤਾਂ ਨਹੀਂ, ਸਾਰਿਆਂ ਨੂੰ ਦੇਖਿਆ ਕਿਤੋਂ ਨਾ ਮਿਲਿਆ। ਫਿਰ ਸਿੱਖ ਹੈਰਾਨ ਹੋ ਗਏ। ਉਹਨਾਂ ਚਿਰ ਨੂੰ ਸਾਧ ਸੰਗਤ ਜੀ ਮਹਾਰਾਜ ਸਾਹਿਬ ਜੀ ਨੇ ਉਹਦਾ ਪਾਜ ਖੋਲ੍ਹਣਾ ਸੀ, ਹਵਾ ਦਾ ਬੁੱਲਾ ਆਇਆ, ਆਸਣ ਉਹਦਾ ਚੱਕਿਆ ਗਿਆ। ਆਸਣ ਦਾ ਲੜ ਚੱਕੇ ਜਾਣ ਤੋਂ ਸਿਮਰਨਾ ਦਿਸ ਪਿਆ ਸਿੱਖਾਂ ਨੂੰ। ਫਿਰ ਕਹਿੰਦੇ ਮਹਾਰਾਜ ਜੀ ਨੂੰ ਤੁਸੀਂ ਪਰਮਹੰਸ ਬਣਾ ਕੇ ਕੋਲੇ ਬਿਠਾਇਆ, ਇਹਨ ਚੋਰੀ ਕੀਤੀ ਹੈ ਜੀ। ਤਾਂ ਸੁਣ ਕੇ ਗੁਰੂ ਸਾਹਿਬ ਜੀ ਉਪਦੇਸ਼ ਬਖਸ਼ਦੇ ਹਨ।
ਮਹੱਲਾ ਤੀਜਾ। ਮੈਂ ਜਾਣਿਆ ਵਡ ਹੰਸ ਹੈ,
ਮਹਾਰਾਜ ਕਹਿੰਦੇ ਭਾਈ ਅਸੀਂ ਤਾਂ ਜਾਣਿਆ ਅੰਤਰਜਾਮੀ ਉਂਝ ਤਾਂ ਘੜ ਘੜ ਦੀ ਜਾਣਨ ਵਾਲੇ, ਪਰ ਇਹ ਪ੍ਰੇਮ ਦੇ ਨਾਲ ਬਚਨ ਕਹਿ ਰਹਿੰਦੇ ਕਹਿ ਰਹੇ ਹੈ। ਅਸੀਂ ਜਾਣਿਆ ਭਾਈ ਇਹ ਤਾਂ ਪਰਮਹੰਸੀ ਹੈ ਵੱਡਾ ਭਾਰੀ।
ਤਾ ਮੈਂ ਕੀਆ ਸੰਗ।
ਤਾਂ ਸਿੱਖੋ ਅਸੀਂ ਇਹਦਾ ਸੰਗ ਕੀਤਾ, ਕੋਲੇ ਬਿਠਾ ਲਿਆ, ਇਹਨੂੰ ਆਦਰ ਦਿੱਤਾ ਹੈ।
ਜੇ ਜਾਣਾ ਬਗ ਬਪੜਾ,
ਜੇ ਅਸੀਂ ਜਾਣਦੇ ਬਗਲਾ ਦੰਭੀ ਹੈ ਇਹ ਬਪੜਾ ਵਿਚਾਰਾ,
ਤਾਂ ਜਨਮ ਨਾ ਦੇਦੀ ਅੰਗ।
ਤਾਂ ਜਨਮ ਮੁੱਢ ਤੋਂ ਲਾ ਕੇ ਇਹਨੂੰ ਅੰਗ ਪੱਖ ਨਾ ਦਿੰਦੇ, ਅਸੀਂ ਇਹਨੂੰ ਕੋਲੇ ਹੀ ਨਾ ਬਿਠਾਉਂਦੇ। ਇਹ ਵਚਨ ਕੀਤੇ। ਇਸੇ ਪ੍ਰਕਾਰ ਜਗਿਆਸੂ ਮੁਖ ਦੁਆਰਾ ਸਤਿਗੁਰਾਂ ਦੇ ਪਾਸ ਬੇਨਤੀ ਹੈ,
ਮੈਂ ਜਾਣਿਆ ਵਡ ਹੰਸ ਹੈ,
ਹੇ ਸਤਿਗੁਰੂ ਮੈਂ ਇਸ ਸਰੀਰ ਨੂੰ ਵੱਡਾ ਹੰਸ ਜਾਣਿਆ, ਇਹ ਬੜਾ ਸੁਖਦਾਇਕ ਹੋਵੇਗਾ ਮੇਰੇ ਤਾਈਂ।
ਤਾ ਮੈਂ ਕੀਆ ਸੰਗ।
ਤਾਂ ਇਹ ਮਹਾਰਾਜ ਮੇਰੇ ਸਰੀਰ ਨੂੰ ਸੰਗੀ ਜਾਣ ਕੇ ਇਹਦਾ ਸਾਥ ਕੀਤਾ, ਮੇਰੇ ਨਾਲ ਹਰ ਵਕਤ ਰਹੇਗਾ।
ਜੇ ਜਾਣਾ ਬਗ ਬਪੜਾ,
ਜੇ ਮੈਂ ਜਾਣਦਾ ਇਹ ਬਗਲਾ ਦੰਭੀ ਹੈ, ਬਪੜਾ ਸਰੀਰ ਜਿਹੜਾ ਹੈ, ਤਾਂ ਜਨਮ ਤੋਂ ਲਾ ਕੇ ਇਹਦਾ ਪੱਖ ਨਾ ਕਰਦੇ ਸੀ, ਸਰੀਰ ਦਾ ਮੋਹ ਨਾ ਕਰਦੇ, ਨਿਰਮੋਹ ਰਹਿੰਦੇ।
ਤਾ ਜਨਮ ਨਾ ਦੇਂਦੀ ਅੰਗ।
ਪਹਿਲਾਂ ਤੋਂ ਸਰੀਰ ਨੂੰ ਜਿਹਨੂੰ ਜਵਾਬ ਹੀ ਦੇ ਦੇਣਾ ਸੀ, ਵਿਚਾਲੇ ਰਹਿ ਜਾਣਾ ਸੀ, ਸਰੀਰ ਨੇ ਇੱਥੇ ਰਹਿ ਜਾਣਾ ਸੀ, ਜੀਵ ਆਤਮਾ ਨੂੰ ਚਲੇ ਜਾਣਾ ਪੈਣਾ ਸੀ। ਤਾਂ ਜਨਮ ਤੋਂ ਲਾ ਕੇ ਇਹਦਾ ਪੱਖ ਕੀ ਕਰਨਾ ਸੀ, ਇਹ ਨਾਲ ਅੰਗ ਪ੍ਰੇਮ ਕੀ ਕਰਨਾ ਸੀ, ਜਨਮ ਤੋਂ ਲਾ ਕੇ ਪ੍ਰੇਮ ਨਾ ਕਰਦੇ ਸੱਚੇ ਪਾਤਸ਼ਾਹ।
ਮਹੱਲਾ ਤੀਜਾ। ਹੰਸਾ ਵੇਖ ਤਰੰਦਿਆ,
ਫਿਰ ਉਹ ਦੰਭੀ ਦੀ ਹਾਲਤ ਦੱਸਦੇ ਆ। ਹੰਸਾਂ ਨੂੰ ਤਰਦੇ ਹੋਏ ਨੂੰ ਵੇਖ ਕਰਕੇ
ਬੱਗਾਂ ਭੇ ਆਇਆ ਚਾਉ।
ਜਿਵੇਂ ਬਗਲਿਆਂ ਨੂੰ ਵੀ ਚਾਅ ਆ ਗਿਆ ਵੀ ਅਸੀਂ ਵੀ ਹੰਸ ਵਾਂਗੂ ਚਾਰ ਚਾਰ ਸੌ ਮੀਲ ਸਮੁੰਦਰ ਦੇ ਉੱਤੇ ਤਰੇ ਹੀ ਜਾਂਦੇ ਹੰਸ, ਤੇ ਇਸ ਪ੍ਰਕਾਰ ਐਡੀ ਤਾਰੀ ਹੈ ਹੰਸਾਂ ਦੀ, ਤੇ ਬਗਲਿਆਂ ਨੂੰ ਵੀ ਚਾਅ ਆ ਗਿਆ ਵੀ ਅਸੀਂ ਵੀ ਉਡਾਰੀ ਮਾਰੀਏ।
ਡੁੱਬ ਮੋਏ ਬਗ ਬੱਪੜੇ,
ਸਾਹਿਬ ਸੰਗਤ ਜੀ, ਭਾਈ ਗੁਰਦਾਸ ਜੀ ਨੇ ਕਿਹਾ ਬਗਲਾ ਤਰਨ ਨਾ ਸਿੱਖਿਆ, ਤੀਰਥ ਨਹਾਏ ਨਾ ਪੱਥਰ ਤਰਿਆ। ਬਗਲੇ ਤਰਨ ਨਹੀਂ ਜਾਣਦੇ, ਤੇ ਇਸ ਤਰ੍ਹਾਂ ਪੱਥਰ ਤੀਰਥ ਨਹਾ ਕੇ ਨਹੀਂ ਜਿਵੇਂ ਤਰਿਆ। ਇਸੇ ਪ੍ਰਕਾਰ ਕਹਿੰਦੇ ਬਗਲਾ ਜਿਹੜਾ ਸੀ,
ਡੁੱਬ ਮੋਏ ਬਗ ਬੱਪੜੇ,
ਬੱਪੜੇ ਵਿਚਾਰੇ ਤਾਰੀ ਲਾਉਣ ਲੱਗੇ ਹੰਸਾਂ ਵਾਂਗੂ, ਡੁੱਬ ਕੇ ਮਰ ਗਏ, ਖੰਭ ਖਿੱਚੇ, ਗਿੱਲੇ ਹੋ ਗਏ ਪਾਣੀ ਨਾਲ,
ਸਿਰ ਤਲ ਉੱਪਰ ਪਾਉ।
ਸਿਰ ਥੱਲੇ ਨੂੰ ਹੋ ਗਏ ਡੁੱਬਿਆਂ ਦੇ ਗਰਦਨ, ਤੇ ਪੈਰ ਤਹਾਨੂੰ ਹੈ ਮਰਿਆਂ ਦੇ। ਇਸ ਪ੍ਰਕਾਰ ਦੀ ਹਾਲਤ ਹੈ। ਇਸੇ ਪ੍ਰਕਾਰ ਕਹਿੰਦੇ ਹਨ ਸਤਿਗੁਰੂ ਜੀ,
ਹੰਸਾਂ ਵੇਖ ਤਰੰਦਿਆ,
ਹੰਸ ਕੌਣ ਹੈ? ਤੱਤ ਵੇਤੇ ਮਹਾਤਮਾ, ਸਰੂਪ ਦੇ ਗਿਆਨੀ, ਤਤ ਮਿਥਿਆ ਵਿਵੇਚਨ ਕਰਨ ਵਾਲੇ। ਉਹਨਾਂ ਨੂੰ ਤਰਦਿਆਂ ਵੇਖ ਕੇ ਪਦਾਰਥਾਂ ਵੱਲੋਂ, ਮੋਹ ਵੱਲੋਂ, ਵਿਸ਼ਿਆਂ ਵੱਲੋਂ ਨਿਰਲੇਪ ਰਹਿੰਦੇ ਹੋਏ ਤਾਰੀਆਂ ਮਾਰਦੇ ਦੇਖ ਕੇ, ਮਾਇਆ ਦਾ ਤਿਆਗ ਕਰਦੇ ਹੋਏ ਵੇਖ ਕੇ ਦੰਡੀਆਂ ਨੂੰ ਵੀ ਚਾਅ ਆ ਗਿਆ ਕਿ ਹੁਣ ਬ੍ਰਹਮਾਸਮੀ, ਹੁਣ ਸਾਨੂੰ ਵੀ ਕੁਝ ਨਹੀਂ ਲੱਗਦਾ।
ਬੱਗਾਂ ਭੇ ਆਇਆ ਚਾਉ।
ਉਹ ਪਖੰਡੀਆਂ ਨੂੰ ਵੀ ਚਾਅ ਆ ਗਿਆ ਵੀ ਅਸੀਂ ਮਾਇਆ ਦਾ ਤਿਆਗ ਕਰ ਦਈਏ।
ਡੁੱਬ ਮੋਏ ਬਗ ਬੱਪੜੇ,
ਉਹ ਬਗਲੇ ਵਿਚਾਰੇ ਡੁੱਬ ਕੇ ਮਰ ਗਏ, ਕਿਸੇ ਨੇ ਚਿੱਪ ਕੇ ਮਾਰਤੇ, ਸਿਰ ਥੱਲੇ ਨੂੰ ਕਰਤੇ, ਤਾਹਾਂ ਨੂੰ ਉਲਟਾ ਕੇ ਪੈਰ ਤਾਹਾਂ ਨੂੰ ਕਰਕੇ ਬੰਨ੍ਹ ਕੇ ਮਾਰਤੇ, ਇਸ ਪ੍ਰਕਾਰ ਮਾਰ ਦਿੱਤੇ।
ਸਿਰ ਤਲ ਉੱਪਰ ਪਾਉ।
ਇਸੇ ਪ੍ਰਕਾਰ ਸਾਹਿਬ ਸੰਗਤ ਜੀ, ਬਗਲੇ ਦਮੀਆਂ ਨੂੰ ਚਾਅ ਆਉਂਦਾ ਹੈ। ਉਹਨਾਂ ਦਮੀਆਂ ਨੂੰ ਜਦੋਂ ਕੁੱਟ ਪੈਂਦੀ ਹੈ, ਜਦੋਂ ਸਜ਼ਾ ਦਿੱਤੀ ਜਾਂਦੀ, ਉਦੋਂ ਪਤਾ ਲੱਗਦਾ ਹੈ ਵੀ ਸਿਰ ਤਲਵਾਇਆ ਸਿੱਟਿਆ ਜਾਂਦਾ ਸਾਨੂੰ, ਤੇ ਪੈਰ ਮਾਤਾ ਦੇ ਗਰਭ ਵਿੱਚ ਵੀ ਦੇਖ ਲਓ ਡੁੱਬ ਕੇ ਮਰ ਜਾਂਦੇ ਪਦਾਰਥਾਂ ਦੇ ਮੋਹ 'ਚ ਬਗਲੇ ਦੰਭੀ ਬੱਪੜੇ, ਸਿਰ ਥੱਲੇ ਹੁੰਦੇ ਮਾਤਾ ਦੇ ਗਰਭ 'ਚ, ਪੈਰ ਤਹਾਂ ਨੂੰ ਹੁੰਦੇ ਐ। ਇਹ ਉਲਟੇ ਨਰਕ 'ਚ ਵੀ ਪਾਏ ਜਾਂਦੇ ਐ ਤੇ ਗਰਭ ਵਿੱਚ ਵੀ ਗਲਦੇ ਹਨ।
ਪੌੜੀ ਤੂੰ ਆਪੇ ਹੀ ਆਪ ਆਪ ਹੈ,
ਹੇ ਪਰਮੇਸ਼ਰ, ਤੂੰ ਆਪਣਾ ਆਪ ਰੂਪ ਪਿੱਛੇ ਸੀ, ਹੁਣ ਵੀ ਆਪਣਾ ਆਪ ਰੂਪ ਹੈ। ਆਪੇ ਹੀ ਮਹਾਰਾਜ ਤਤਪਦ ਦਾ ਲੱਖਾ ਸਰੂਪ ਹੈ, ਆਪ ਹੀ ਮਹਾਰਾਜ ਤੁਮ ਪਦ ਦਾ ਲੱਖਾ ਸਰੂਪ ਹੈ, ਆਪ ਹੀ ਗੁਰੂ ਸਰੂਪ ਹੈ, ਆਪ ਹੀ ਈਸ਼ਵਰ ਰੂਪ ਹੋ ਕੇ ਸਾਰੇ ਕਾਰਨ ਨੂੰ ਜਗਤ ਨੂੰ ਰਚਨਾ ਕੀਤਾ ਹੈ।
ਆਪ ਕਾਰਨ ਕੀਆ। ਤੂੰ ਆਪੇ ਆਪ ਨਿਰੰਕਾਰ ਹੈ,
ਆਪੇ ਆਪ ਮਹਾਰਾਜ ਮੈਕੀ ਆਕਾਰਾਂ ਤੋਂ ਰਹਿਤ ਤ੍ਰਿਗੁਣਾਤੀਤ ਨਿਰਾਕਾਰ ਸਰੂਪ ਹੈ।
ਕੋ ਅਵਰ ਨਾ ਬੀਆ।
ਆਪ ਦੇ ਬੀਆ ਤੁਲ ਕੋਈ ਦੂਸਰਾ ਨਹੀਂ ਹੈ, ਬੀਆ ਪੈਦਾ ਹੀ ਨਹੀਂ ਹੋ ਰਿਹਾ ਅਵਰ ਸਥਾਨ 'ਚ ਕੋਈ ਆਪ ਤੋਂ ਬਿਨਾਂ।
ਤੂੰ ਕਰਨ ਕਾਰਨ ਸਮਰੱਥ ਹੈ,
ਇਹ ਮਹਾਰਾਜ ਨੇ ਕਰਨ ਮੰਨੇ ਤਿੰਨ ਗੁਣ, ਸੂਖਮ ਤੱਤ ਆਦਿਕ, ਕਾਲ ਆਦਿਕ, ਅਗਿਆਨ ਆਦਿਕ, ਤੂੰ ਇਹਨਾਂ ਸਾਰਿਆਂ ਕਰਨਾਂ ਨੂੰ ਕਾਰਨ ਕਰਨ ਵਾਲਾ ਹੈ, ਸਰਬ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ, ਸਰਬ ਕਲਾ ਸਮਰੱਥ ਸ਼ਕਤੀ ਦਾ ਮਾਲਕ ਹੈ।
ਤੂੰ ਕਰਹਿ ਸੋ ਥੀਆ।
ਇਹ ਮਹਾਰਾਜ ਜੋ ਆਪ ਕਰਦੇ ਸੀ ਉਹ ਪਿੱਛੇ ਹੋਇਆ ਸੀ, ਜੋ ਕੁਝ ਤੂੰ ਕਰ ਰਿਹਾ ਹੁਣ ਹੋ ਰਿਹਾ ਹੈ, ਅੱਗੇ ਨੂੰ ਜੋ ਆਪ ਕਰੋਗੇ ਸੋ ਹੋਵੇਗਾ।
ਤੂੰ ਅਣ ਮੰਗਿਆ ਦਾਨ ਦੇਵਣਾ।
ਹੇ ਪਰਮੇਸ਼ਰ, ਤੂੰ ਦਾਨ ਦਿੰਦਾ ਹੈ ਬਿਨਾਂ ਮੰਗੇ ਤੋਂ ਹੀ। ਧਾਮ ਬਾਮ ਸਰੂਪ ਤੇ ਦੁੱਖ ਇਹ ਮੰਗੇ ਨਹੀਂ ਕਿਤੋਂ ਮਿਲਦੇ। ਤੂੰ ਸੱਚੇ ਪਾਤਸ਼ਾਹ ਮੰਗਿਆ ਦਾਨ ਦਿੰਦਾ ਹੈ ਸਾਰਿਆਂ ਨੂੰ, ਘਰ ਆਦਿਕ, ਬਾਮ ਆਦਿਕ, ਸਰੂਪ ਆਦਿਕ, ਦੁੱਖ ਆਦਿਕ। ਦੁੱਖ ਨੂੰ ਕੋਈ ਨਹੀਂ ਮੰਗਦਾ, ਪਰ ਤੂੰ ਕਰਮਾਂ ਅਨੁਸਾਰ ਦੁੱਖ ਵੀ ਦੇ ਦਿੰਦਾ ਹੈ। ਇਸੇ ਪ੍ਰਕਾਰ ਅਣਮੰਗਿਆ ਤੂੰ ਅਣਮੰਗ ਹੈ ਆਪ ਤੇ ਦਾਨ ਦੇਵਣਾ, ਸਾਰਿਆਂ ਨੂੰ ਦਾਨ ਦੇਣਾ ਕਰਦਾ ਹੈ। ਜਿਨ੍ਹਾਂ ਨੂੰ ਤੂੰ ਮਹਾਰਾਜ ਨਾਮ ਦਾ ਦਾਨ ਦੇ ਦਿੰਦਾ ਹੈ, ਉਹਨਾਂ ਨੂੰ ਬਿਨਾਂ ਮੰਗਣ ਤੋਂ ਕਰ ਦਿੰਦਾ ਹੈ, ਫਿਰ ਉਹ ਕਿਸੇ ਅੱਗੇ ਜਾਚਦੇ ਨਹੀਂ, ਮੰਗਦੇ ਨਹੀਂ। ਐਸਾ ਤੇਰਾ ਸੁਭਾਅ ਹੈ।
ਸਭਨਾਹਾ ਜੀਆ,
ਤੂੰ ਅਣਮੰਗਿਆ, ਤੂੰ ਹੇ ਸੱਚੇ ਪਾਤਸ਼ਾਹ ਬਿਨਾਂ ਮੰਗੇ ਤੋਂ ਜਿਹੜੇ ਅਧਿਕਾਰੀ ਹੈ ਨਾ, ਕਿਸੇ ਦੇ ਜਾਚਕ ਨਹੀਂ, ਉਹਨਾਂ ਨੂੰ ਬ੍ਰਹਮ ਗਿਆਨ ਦਾ ਦਾਨ ਦੇਣਾ ਕਰਦਾ ਹੈ।
ਸਭਨਾਹਾ ਜੀਆ।
ਅਤੇ ਉਹ ਅਧਿਕਾਰੀਆਂ ਦੇ ਤਾਈਂ ਸਭਨਾਂ ਸਾਰਿਆਂ ਜੀਆਂ ਦੇ ਤਾਈਂ ਦਾਨ ਦਿੰਦੇ ਹਨ ਬ੍ਰਹਮਵੇਤੇ ਬਣ ਕੇ।
ਸਭ ਆਖੋ ਸਤਿਗੁਰ ਵਾਹ ਵਾਹੂ,
ਹਾਂ, ਨਿਸ਼ਚੈ ਕਰਕੇ ਸਾਰਿਆਂ ਜੀਆਂ ਨੂੰ ਦਾਨ ਦਿੰਦੇ ਹੋ ਆਪ। ਹਾਂਜੀ
ਸਭ ਆਖੋ ਸਤਿਗੁਰ ਵਾਹ ਵਾਹੂ।
ਭਾਈ, ਸਾਰੇ ਆਖੋ ਸਤਿਗੁਰੂ ਵਾਹਿਗੁਰੂ ਦਾ ਸਰੂਪ ਹੈ, ਵਾਹ ਅਚਰਜ ਰੂਪ ਹਨ ਸਤਿਗੁਰੂ ਸਾਹਿਬ ਜੀ।
ਜਿਨ ਦਾਨ ਹਰ ਨਾਮ ਮੁਖ ਦੀਆ।
ਜਿਨ੍ਹਾਂ ਨੇ ਸਾਹਿਬ ਸੰਗਤ ਜੀ ਹਰੀ ਦੇ ਨਾਮ ਦਾ ਦਾਨ ਹੈ, ਮੁਖ ਵਿੱਚ ਅੰਮ੍ਰਿਤ ਦਾ ਚੁਲਾ ਪਿਆ ਪਾ ਕੇ ਕਹੀਦਾ ਨਾ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਹਰੀ ਦਾ ਨਾਮ ਰੂਪੀ ਦਾਨ ਮੁਖ ਵਿੱਚ ਦੇਣਾ ਕੀਤਾ ਹੈ, ਪਰਮੇਸ਼ਰ ਦਾ ਨਾਮ ਮੁਖ ਅੰਤःਕਰਨ ਦੇ ਅੰਦਰ ਦੇਣਾ ਕੀਤਾ ਹੈ।